ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਕਾਲਾ ਵਪਾਰੀ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਪਹਿਲੀ ਵੀਡੀਓ ਦੋਸਤੋ ਇਸ ਫਾਰਮ ਤੋਂ ਆਪਾਂ ਜਿਹੜੀ ਆ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਵੈਸੇ ਮੈਂ ਦੱਸਦਾ ਦੋਸਤੋ ਤੁਹਾਨੂੰ, ਵਪਾਰ ਦਾ ਕੰਮ ਹੈ ਵੀਰ ਦਾ, ਰੂਟੀਨ ਦੇ ਵਿੱਚ ਪਸ਼ੂ ਜਿਹੜੇ ਵੀਰ ਦੇ ਇਸ ਫਾਰਮ ਤੇ ਆਉਂਦੇ ਆ। ਕਿਸੇ ਮੌਕੇ ਦੋਸਤੋ ਕਿਸੇ ਵੀ ਵੀਰ ਨੇ ਆਉਣਾ ਹੋਵੇ ਤੇ ਫੋਨ ਕਰਕੇ ਦੋਸਤੋ ਆਓ, ਜਦੋਂ ਮਰਜ਼ੀ ਦੋਸਤੋ ਆਓ, ਇੱਕ ਦੋ ਪਸ਼ੂ ਵੀਰ ਦੇ ਕੋਲ ਹਮੇਸ਼ਾ ਅਵੇਲੇਬਲ ਹੁੰਦੇ ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਹਰ ਵੀਡੀਓ 'ਚ ਮੈਂ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਪ੍ਰੋਪਰ ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਭਾਜੀ, ਵਧੀਆ ਜੀ।
ਇਹ ਵੀਰ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਐਡਰੈਸ ਬੋਲ ਦਈਏ ਆਪਣਾ।
ਪਿੰਡ ਲੌਕਾ ਭਾਜੀ।
ਹਾਂਜੀ।
ਤਹਿਸੀਲ ਪੱਟੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਨਾਮ?
ਤਰਨਤਾਰਨ ਦੇ ਨੇੜੇ ਹੀ ਆ।
ਆਪਣਾ ਮੇਨ ਆਪਣਾ ਪਿਆ ਜਿਹੜਾ ਰੋਡ ਆ ਪੱਟੀ ਤਰਨਤਾਰਨ ਵਾਲਾ, ਬਿਲਕੁਲ ਰੋਡ ਦੇ ਉੱਤੇ ਹੀ ਲਾਗੇ ਹੀ ਆਪਣਾ ਘਰ ਹੈ ਨਾ?
ਉੱਤੇ ਆ ਜੀ ਪਿੰਡ।
ਠੀਕ ਹੈ ਜੀ। ਅੱਛਾ ਵੀਰ ਜੀ, ਆਪਣਾ ਨਾਮ ਤੇ ਫੋਨ ਨੰਬਰ ਦੱਸ ਦਈਏ।
ਹਾਂਜੀ, ਨਾਮ ਭਾਜੀ ਕਾਲਾ ਜੀ।
ਕਾਲਾ ਵਪਾਰੀ।
ਹਾਂਜੀ, ਕਾਲਾ।
ਠੀਕ ਹੈ ਜੀ। Phone number?
Phone number ਹੈ 98726, 02584।
ਹਾਂਜੀ। ਠੀਕ ਹੈ ਜੀ। ਅੱਛਾ ਵੀਰੇ, ਜ਼ਿਆਦਾਤਰ ਮੱਝਾਂ ਹੀ ਲਿਆਉਂਦੇ ਆ ਕਿ ਗਾਵਾਂ ਵੀ ਲਿਆਉਂਦੇ ਜੀ?
ਹਾਂਜੀ ਭਾਜੀ, ਰਲਿਆ ਮਿਲਿਆ ਲਿਆਈਦਾ, ਮਹੀਆਂ ਹੀ ਲਿਆਈਦੀਆਂ।
ਜ਼ਿਆਦੀਆਂ ਮੱਝਾਂ ਹੀ ਆਉਂਦੀਆਂ ਹੈ ਨਾ? ਠੀਕ ਹੈ ਜੀ। ਅੱਜ ਆਪਣੇ ਕੋਲ ਦੋ ਨਗ ਹੈ?
ਹਾਂਜੀ, ਦੋ ਨਗ।
ਸ਼ੁਰੂ ਕਰੀਏ ਵੀਰ ਆਪਾਂ ਇਸ ਨੀਲੀ ਰਾਵੀ ਮੱਝ ਤੋਂ ਪਹਿਲਾਂ।
ਹਾਂਜੀ, ਹਾਂਜੀ।
ਦੱਸੀਏ ਵੀਰਾਂ ਨੂੰ ਡਿਟੇਲ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਭਾਜੀ।
ਅੱਛਾ ਜੀ।
ਕੱਲ ਦੀ ਸੂਈ ਆ।
ਕੱਲ ਦੀ ਸੂਈ ਹੈ।
ਹਾਂਜੀ।
ਤੇ ਕੀ ਕੀ ਦਿੱਤਾ ਬੱਚਾ ਨੇ?
ਬੱਚਾ ਇਹ ਕੱਟੀ ਆ ਭਾਜੀ।
ਆ ਲਓ ਦੋਸਤੋ, ਕੱਟੀ ਵੀ ਜਿੰਨੀ ਕੁ ਦੋਸਤੋ ਮੱਝ ਕ੍ਰੋਸ ਆ ਨੀਲੀ ਰਾਵੀ, ਓਨੀ ਕੁ ਦੋਸਤੋ ਕੱਟੀ ਵੀ ਕ੍ਰੋਸ ਅੰਗ ਦੇ ਵਿੱਚ।
ਹਾਂਜੀ, ਹਾਂਜੀ।
ਪਿਓਰ ਨੀਲੀ ਰਾਵੀ ਨਹੀਂ ਜੇ। ਅੱਖਾਂ ਵੀ ਦੋਸਤੋ ਕੱਟੀ ਦੀਆਂ ਚੈੱਕ ਕਰ ਲਓ, ਜਿੰਨੀਆਂ ਨਿਸ਼ਾਨੀਆਂ ਮੱਝ ਕਵਰ ਕਰਦੀ, ਓਨੀਆਂ ਦੋਸਤੋ ਕੱਟੀ ਕਵਰ ਕਰਦੀ ਜੀ।
ਹਾਂਜੀ।
ਸੂਆ ਦੋਸਤੋ ਦੂਜਾ ਸੂਈ ਹੈ, ਕੱਲ ਦੀ ਸੂਈ। ਅੱਛਾ ਵੀਰ, ਹੁਣ ਅਜੇ ਬੌਲੇ ਦੇ ਵਿੱਚ ਹੀ ਹੈ ਨਾ?
ਹਾਂਜੀ।
ਕਿੰਨਾ ਕੁ ਬੌਲਾ ਤਿਆਰ ਹੈ?
ਹੁਣ ਭਾਜੀ ਵਧੀਆ ਜਿਹੜਾ ਝੂਠ ਜ਼ਬਾਨ ਮਾਰੀਏ, ਦੁੱਧ 10 ਕਿਲੋ ਹੁਣ ਬੌਲਾ।
10 ਕਿਲੋ ਬੌਲਾ ਜਿਹੜਾ ਆਪਾਂ ਚਵਾ ਦੇਣਾ।
ਚਵਾ ਦੇਣਾ, ਹਾਂਜੀ, ਦੋ ਦੋ ਟਾਈਮ।
ਠੀਕ ਹੈ ਜੀ। ਤੇ ਚੋਣ ਚਾਣ ਦੇ ਵਿੱਚ ਹੈ ਵਧੀਆ ਬਰਾਬਰ?
ਇੱਕ ਨੰਬਰ ਹੈ ਭਾਜੀ।
ਕੱਢੀਏ ਵੀਰ ਜੀ ਬਾਹਰ, ਤੋਰ ਕੇ ਵਿਖਾਈਏ।
ਹਾਂਜੀ, ਇੱਕ ਨੰਬਰ ਭਾਜੀ, ਚਵਾਈ ਖਰੀ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਵੀਡੀਓ ਪਹਿਲੀ ਇਸ ਫਾਰਮ ਤੋਂ ਬਣਾਉਣ ਲੱਗੇ ਆ, ਤਾਂ ਕਰਕੇ ਥੋੜਾ ਜਿਹਾ ਵੀਰ ਝੱਕਦਾ ਵਾ। ਇੱਕ ਸਾਡੇ ਕੋਲ ਅੱਜ ਮਾਈਕ ਨਹੀਂ ਹੈਗੇ, ਅਸੀਂ ਵੈਸੇ ਦੋਸਤੋ ਮਾਈਕ ਤੋਂ ਬਿਨਾਂ ਵੀਡੀਓ ਬਣਾਉਣ ਡਏ ਆ। ਮੈਂਹ ਦੀ ਦੋਸਤੋ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਕਰਮ ਵਾਲੀ ਨੇ ਸੋਹਣਾ ਅਡਰ ਤਿਆਰ ਕੀਤਾ ਵਾ। ਵੀਰ, ਮਾੜੀ ਜੀ ਬਾਹਰ ਨੂੰ ਕੱਢੀਏ ਇੱਧਰ।
ਨੀਲੀ ਰਾਵੀ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਹੈ, ਸੱਜਰ ਸੂਈ ਹੈ, ਬੱਚੇ ਦਾ ਜ਼ਿਆਦਾ ਕਰੂਗੀ। ਲਓ ਜੀ, ਕਰੋ ਚੈੱਕ। ਪਿੱਠ ਪੁੜੇ ਦੀ ਚੌੜਾਈ ਮੱਝ ਦੀ, ਅਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਵੇਖ ਲਿਓ। ਲਿਆਓ ਜੀ, ਲੈ ਜਾਓ ਵੀਰ, ਲੈ ਜਾਓ। ਹਾਂਜੀ ਹਾਂਜੀ। ਲਓ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ, ਤੁਸੀਂ ਚੈੱਕ ਕਰ ਲਿਓ। ਅਡਰ ਕੁਆਲਿਟੀ ਦੋਸਤੋ ਮੈਂ ਤੁਹਾਨੂੰ ਨੇੜ ਤੋਂ ਵਿਖਾਉਣਾ, ਥਣਾਂ ਦੀ ਕੁਆਲਿਟੀ ਵੀ ਕਰੋ ਚੈੱਕ ਜੀ। ਦੋਸਤੋ, ਪੂਰਾ ਜੋਸ਼ ਵਾਲਾ ਨਿੱਗਰ ਪੂਰਾ ਅਡਰ ਤਿਆਰ ਕੀਤਾ ਕਰਮਾਂ ਵਾਲੀ ਨੇ। 80% ਦੋਸਤੋ ਨੀਲੀ ਰਾਵੀ ਦੇ ਨਾਲ ਜਿਹੜੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਬਿਲਕੁਲ ਦੋਸਤੋ ਤਾਜੀ ਸੂਈ ਮੱਝ, ਵੀਰੇ ਵੀਰੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਜਿਹੜੀ ਤਸੱਲੀ ਤੁਹਾਡਾ ਹੱਕ ਬਣਦਾ ਕਰਿਆ ਕਰੋ। ਅੱਛਾ ਕਾਲੇ ਵੀਰ, ਮੁੱਲ ਇਹਦਾ ਆਪਾਂ ਫੋਨ ਤੇ ਕਰਨਾ ਕਿ ਜਾਂ ਫੋਨ ਤੇ ਹੋਊਗਾ ਜੀ ਦੋਵਾਂ ਮੱਝਾਂ ਦੇ?
ਫੋਨ ਤੇ ਹੋ ਜੂ। ਹਾਂਜੀ, ਫੋਨ ਤੇ।
ਠੀਕ ਹੈ ਜੀ। ਮੱਝ ਦੀ ਦੋਸਤੋ ਜਿਹੜੀ ਚੁਆਈ ਆ ਆਪਾਂ ਵੀਡੀਓ ਦੇ ਵਿੱਚ ਕਰਵਾ ਦਾਂਗੇ। ਮੁੱਲ ਵੀਰ ਕਹਿੰਦਾ ਵੀ ਵਪਾਰੀ ਵੀਰ ਪਸ਼ੂ ਖੜਦੇ ਆ ਖਰੀਦ ਕੇ, ਇਸ ਕਰਕੇ ਥੋੜ੍ਹਾ ਜਿਹਾ ਪਰਦਾ ਰੱਖਣਾ ਪੈਂਦਾ ਹਰ ਇੱਕ ਦਾ। ਬਾਕੀ ਦੋਸਤੋ ਚੁਆਈ ਤੁਹਾਨੂੰ ਕਰਾ ਕੇ ਦਿਖਾ ਦਿੰਦੇ ਆ, ਥੋੜ੍ਹਾ ਵੇਟ ਕਰਿਓ। ਲਓ ਦੋਸਤੋ, ਬੱਚਾ ਵੀਰ ਨੇ ਛੱਡਤਾ ਮੱਝ ਥੱਲੇ, ਚਵਾ ਕੇ ਤੁਹਾਨੂੰ ਪ੍ਰੋਪਰ ਚੁਆਈ ਜਿਹੜੀ ਸਾਰੀ ਵੀਡੀਓ ਦੇ ਵਿੱਚ ਵਿਖਾ ਦਾਂਗੇ। ਥੋੜ੍ਹੀ ਜਿਹੀ ਵੀਡੀਓ ਦੋਸਤੋ ਲੰਮੀ ਜ਼ਰੂਰ ਹੋ ਸਕਦੀ ਹੈ, ਕਿਉਂਕਿ ਚੁਆਈ ਕਰਨ ਦਾ ਇੱਕ ਫਾਇਦਾ ਹੋ ਜਾਂਦਾ, ਇੱਕ ਟਾਈਮ ਚੁਆਈ ਵੀਡੀਓ ਕਾਲ ਦੇ ਵਿੱਚ ਹੋ ਗਈ ਤੇ ਦੂਜੇ ਟਾਈਮ ਦੋਸਤੋ ਕੋਈ ਵੀਰ ਜਿਹੜੀ ਹੈ ਚੁਆਈ ਆਪਣੀ ਵੀਡੀਓ ਕਾਲ ਤੇ ਚਵਾ ਸਕਦਾ ਜੀ। ਦੋਸਤੋ, ਜਿੰਨੀ ਵੀ ਮੈਂਹ ਤੁਹਾਨੂੰ ਵਿਖਾਈ ਹੈ ਵੀਡੀਓ ਦੇ ਵਿੱਚ, ਬਿਲਕੁਲ ਦੋਸਤੋ ਸੋਹਣੀ ਹੈ, ਚੰਗਾ ਕੱਦ ਕਾਠ ਹੈ ਕਰਮ ਵਾਲੀ ਦਾ, ਪੂਰੀ ਰਾਜੀ, ਪੂਰੀ ਜੰਮੀ ਪਲੀ ਹੈ, ਚੈੱਕ ਤੁਸੀਂ ਕਰ ਸਕਦੇ ਹੋ। ਲਓ ਜੀ, ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਦੋਸਤੋ, ਇਹ ਗੱਭਣ ਆ ਜੀ, ਸੂਣ ਦੇ ਬਿਲਕੁਲ ਨੇੜੇ ਆ। ਇਹਦੀ ਵੀ ਡਿਟੇਲ ਤੁਹਾਨੂੰ ਸਾਰੀ ਆਪਾਂ ਕਾਲੇ ਵੀਰ ਦੇ ਕੋਲੋਂ ਪੁੱਛ ਦਾਂਗੇ।
ਵਧੀਆ ਜੀ।
ਮੱਝਾਂ ਦੋਸਤੋ ਦੋ ਬਣ ਜਾਂਦੀਆਂ ਕਰਮਾਂ ਵਾਲੀ, ਕੱਟੀ ਵੀ ਚਲੋ ਨਾਲ ਸੋਹਣੀ ਹੈ, ਜੇ ਕੋਈ ਵੀਰ ਕੱਟੀ ਵੀ ਸਾਂਭ ਲੂਗਾ ਤੇ ਸਾਲ ਡੇਢ ਸਾਲ ਦੇ ਵਿੱਚ ਦੋਸਤੋ ਬੱਚਾ ਨਾਲ ਤਿਆਰ ਹੋ ਜਾਂਦਾ ਜੀ। ਲਓ ਦੋਸਤੋ, ਤੁਹਾਨੂੰ ਚਵਾਈ ਦੀ ਇੱਕ ਵਾਰ ਪ੍ਰੋਪਰ ਚੈੱਕ ਕਰਾਣਾ। ਥੋੜ੍ਹਾ ਜਿਹਾ ਡਰਦੀ ਹੈ ਮੱਝ, ਇਸ ਕਰਕੇ ਮੈਂ ਦੋਸਤੋ ਥੋੜ੍ਹਾ ਜਿਹਾ ਦੂਰ ਖਲੋਤਾ ਮੱਝ ਤੋਂ। ਹਾਂਜੀ ਹਾਂਜੀ। ਲਓ ਦੋਸਤੋ, ਚਾਰੇ ਥਣ ਐ ਪੂਰੇ ਗੱਡਲੇ ਮੱਝ ਨੂੰ, ਚੈੱਕ ਕਰ ਲਓ ਜੀ। ਵੀਰ ਜੀ, ਅਗਲੇ ਥਣਾਂ ਦੋਵਾਂ ਦੀ ਚਵਾਈ ਕਰਾਓ ਜੀ।
ਮਗਰੋਂ ਮਾਰ ਕੇ ਵਿਖਾ ਦਈਏ ਤੁਹਾਨੂੰ।
ਕੋਈ ਨਹੀਂ, ਕੋਈ ਨਹੀਂ, ਚੋ ਦੇ ਵੀਰ, ਸਾਰੀ ਚੋ ਦੇਣੀ ਆਪਾਂ। ਅਗਲੇ ਦੋ ਥਣਾਂ ਦੀ ਜਿਹੜੀ ਚਵਾਈ ਦੋਸਤੋ ਤਕਰੀਬਨ ਹੋਣ ਡਈ ਹੈ।
ਲਓ ਜੀ ਸਰ ਜੀ।
ਆ ਲਓ ਜੀ, ਆ ਗਾੜ ਦੋਸਤੋ ਕਰ ਲਓ ਚੈੱਕ, 1.5 ਤੋਂ 2 ਕਿਲੋ ਦੀ ਇਹ ਗਾੜ ਹੋ ਗਈ ਜੀ।
ਅਗਲੇ ਹੱਥ ਨਾਲ ਗਾੜੀ। ਹਾਂਜੀ।
ਹਾਂਜੀ, ਕਰੋ ਜੀ ਸ਼ੁਰੂ ਮਗਲੇ ਥਣਾਂ ਦੀ ਚੁਆਈ। ਲਓ ਜੀ ਦੋਸਤੋ, ਮਗਲੇ ਥਣਾਂ ਦੀ ਚੁਆਈ ਚੈੱਕ ਕਰ ਲਿਓ। 10 ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਬੋਲਾ ਤਿਆਰ ਹੋਊਗਾ। ਕੋਈ ਵੀਰ ਆਵੇ ਆਪਣੀ ਇੱਕ ਟਾਈਮ ਦੋ ਟਾਈਮ ਬੇਸ਼ੱਕ ਚੋ ਕੇ ਤਸੱਲੀ ਵੀ ਕਰ ਸਕਦਾ। ਬਾਕੀ ਦੋਸਤੋ ਮੌਸਮ ਗਰਮੀ ਦਾ ਵਾ, ਕਈ ਵਾਰ ਦੁੱਧ ਦੇ ਵਿੱਚ ਥੋੜਾ ਬੜਾ ਵਾਧ ਘੱਟ ਹੋ ਸਕਦੀ ਹੈ ਜ਼ਰੂਰ, ਕਿਉਂਕਿ ਗਰਮੀ ਦੇ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਪੱਠਾ ਹਰਿਆ ਵੀ ਜਿਹੜਾ ਬਹੁਤ ਘੱਟ ਆ। ਖਾਲੀ ਕਰਤੀ ਵੀਰ ਬੋਲੇ ਚੋਂ?
ਹਾਂਜੀ ਹਾਂਜੀ ਭਾਜੀ, ਖਾਲੀ ਸਵੇਰੇ ਕਰਤੀ ਸਾਰੀ ਆਪਾਂ
ਠੀਕ ਹੈ ਜੀ, ਠੀਕ ਹੈ ਜੀ। ਸਾਫ਼ ਦੋਸਤੋ ਵੀਰ ਕਹਿੰਦਾ ਵੀ ਬੋਲੇ ਜੋ ਸਵੇਰੇ ਚੰਗੀ ਤਰ੍ਹਾਂ ਸਾਰੀ ਕਰ ਦਿੱਤੀ ਹੈ।
ਖਾਲੀ ਪਰਸੋਂ ਸਵੇਰੇ।
ਬਾਕੀ ਚੁਆਈ ਸਾਰੀ ਹੁਣ ਹੋ ਗਈ ਸਾਰੀ। ਪਸ਼ੂ ਦੋਸਤੋ ਡਰਦਾ ਵਾ ਕਈ ਵਾਰ ਉੱਪਰੇ ਬੰਦੇ ਤੋਂ, ਵੈਸੇ ਪਸ਼ੂ ਡਰ ਜਾਂਦਾ, ਇਸ ਕਰਕੇ ਮੈਂ ਜ਼ਿਆਦਾ ਲਾਗੇ ਨਹੀਂ ਜਾਂਦਾ ਇਹਦੇ।
ਥੋੜੀ ਜਿਹੀ ਨਿਕਲੀ ਨਹੀਂ ਕਿਤੇ ਮੈਂ ਘਰੋਂ ਤੇ ਤਾਂ ਕਰਕੇ ਥੋੜੀ ਇਕੱਲੀ ਰੱਖੀ ਕਿਸੇ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ। ਬਾਲਟੀ ਕਿੰਨੇ ਲੀਟਰ ਦੀ ਵੀਰੇ ਜਿਹੜੀ?
ਇਹ ਹੈਗੀ 7, 7.5 ਕਿਲੋ ਦੀ, 8 ਹੀ ਹੋਊਗੀ ਜੀ।
8 ਲੀਟਰ ਦੀ ਬਾਲਟੀ ਦੋਸਤੋ ਹੈਗੀ ਜਿਹੜੀ ਤੇ ਵੀਰ ਚਵਾਈ ਕਰਨ ਡਿਆ। ਬਾਕੀ ਦੋਸਤੋ ਚਵਾ ਕੇ ਦੁੱਧ ਤੁਹਾਡੇ ਸਾਹਮਣੇ ਆ ਜਾਣਾ, ਚੈੱਕ ਕਰ ਲਿਓ ਜੀ।
ਲੈ ਛੱਡ ਦੇ ਬੱਚੇ ਨੂੰ, ਫੁੱਲ ਛੱਡ ਦੇ ਬੱਚੇ ਨੂੰ। ਅਜੇ ਭਾਜੀ ਕਿਲੋ 1.5 ਕਿਲੋ ਨਿਆਣਾ ਅਜੇ ਬੌਲਾ ਵਿਚਾਰਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਆ ਲਓ ਦੋਸਤੋ 8 ਲੀਟਰ ਦੀ ਬਾਲਟੀ ਜੇ, ਚੈੱਕ ਕਰ ਲਓ।
ਅਜੇ ਪੂਰਾ।
ਹਾਂਜੀ, ਠੰਡਾ ਕਰਕੇ ਦੁੱਧ ਦੋਸਤੋ ਜੇ ਕਵਾਂ ਤੇ 5 5.5 ਲੀਟਰ ਦੇ ਲਾਗੇ ਬਣੇ ਦੁੱਧ ਹੈਗਾ ਜੀ।
ਹਾਂਜੀ, ਇੱਕ ਪਾਣੀ ਦੀ ਲੋਟ ਹੈ। ਹਾਂਜੀ
ਲਿਆਓ ਜੀ ਦੋਸਤੋ, ਆਹ ਕਰੋ ਚੈੱਕ ਜੀ।
ਹਾਂਜੀ
ਬੱਚੇ ਨੂੰ ਦੋਸਤੋ ਵੀਰ ਨੇ ਪੂਰਾ ਰਜਮਾ ਦੁੱਧ ਛੱਡਤਾ ਥੱਲੇ ਜੀ।
ਹਾਂਜੀ, ਨਿਆਣਾ ਵੇਖ ਲਓ ਜੀ।
ਹਾਂਜੀ, ਲਓ ਜੀ ਕਰੋ ਚੈੱਕ ਜੀ। ਅੱਛਾ ਕਾਲੇ ਵੀਰ, ਵੀਰੇ ਚੰਗਾਉਂਦਾ ਇਹਨੂੰ ਮੱਝ ਨੂੰ ਕੱਟੀ ਨੂੰ, ਤੇ ਤੂੰ ਇੱਧਰ ਆਇਆ ਮੱਝ ਬਾਰੇ ਆਪਾਂ ਦੱਸਦੀ ਹੈ ਨਾ।
ਜਾਂ ਤੋਰ ਆਪਣੀ ਦੁੱਧ ਫਰੀ ਤੇ ਲੈ ਜਾ।
ਇਹਦੇ ਬਾਰੇ ਦੱਸੀਏ ਵੀਰ, ਇੱਕ ਮਿੰਟ ਡਿਟੇਲ ਦੱਸ ਦਈਏ ਪਹਿਲਾਂ। ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਸੂਆ ਭਾਜੀ ਤੀਜਾ ਵਾ। ਹਾਂਜੀ, ਤੀਜਾ।
ਤੀਜਾ ਸੂਆ ਸੂਣੀ ਹੈ। ਕਿੰਨਾ ਟਾਈਮ ਖੜਦੀ ਸੂਣ ਚ?
ਇਹ ਕੋਈ ਤਕਰੀਬਨ 5-4 ਦਿਨ ਹੀ ਆ, ਤਿਆਰੀ ਚ।
5-4 ਦਿਨ ਤਿਆਰੀ 'ਚ ਹੀ ਹੈ ਹਲੇ।
ਹਾਂਜੀ, ਲਓ ਸਰ।
ਕੱਢੀਏ ਬਾਹਰ ਵੀਰ ਇਹਨੂੰ, ਮੜਾ ਤੋਰ ਕੇ ਵਿਖਾਈਏ। ਲਓ ਦੋਸਤੋ ਸੂਆ ਤੀਜਾ ਸੂਣੀ ਆ ਤੇ ਸੂਣ ਦੇ ਬਿਲਕੁਲ ਨੇੜੇ ਆ, 4 ਤੋਂ 5 ਦਿਨ ਦਾ ਟਾਈਮ ਖੜਦੀ ਆ ਸੂਣ ਦੇ ਵਿੱਚ।
ਹਾਂਜੀ,
ਪੂਰੇ ਦੋਸਤੋ ਵੱਡੇ ਕੱਦ ਕਾਠ ਦੀ ਆ, ਸਟ੍ਰੈਚਰ ਮੱਝ ਦਾ ਚੈੱਕ ਕਰ ਲਿਓ।
15 ਕਿਲੋ ਦੁੱਧ ਚਵਾਊਗਾ।
ਠੀਕ ਹੈ ਜੀ। ਹਾਂ ਲਓ ਜੀ ਦੋਸਤੋ ਕਰ ਲਓ ਚੈੱਕ। ਬਿਲਕੁਲ ਦੋਸਤੋ ਸੂਣ ਦੇ ਨੇੜੇ ਆ। ਰਾਜੀ ਪੂਰੀ ਜੰਮੀ ਪਲੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਿਓ, ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗੜੀ ਨਾਲ। ਲਓ ਜੀ ਆਹ ਕਰੋ ਜੀ ਚੈੱਕ। ਲੈ ਜਾ ਵੀਰ ਬੰਦੇ।
ਦੋ ਨਗ ਦੋਸਤੋ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ, ਇੱਕ ਇਹ ਮੱਝ ਗੱਭਣ ਤੇ ਇੱਕ ਮੱਝ ਦੋਸਤੋ ਜਿਹੜੀ ਨਾਲ ਬੱਧੀ ਵਿਖਾਈ ਤੁਹਾਨੂੰ ਪਹਿਲੇ, ਉਹ ਬਿਲਕੁਲ ਤਾਜ਼ੀ ਸੂਈ, ਦੂਜਾ ਸੂਆ ਜੀ। ਲਓ ਜੀ ਦੋਸਤੋ, ਪਹੂ ਜਿੰਨੇ ਵੀ ਵੀਰ ਲਿਆਉਂਦਾ ਚੰਗੀ ਬਰੀਡ ਵਾਲੇ, ਚੰਗੇ ਸੋਹਣੇ ਪਹੂ ਲੈ ਕੇ ਆਉਂਦਾ। ਗਾਵਾਂ ਵੀ ਤੇ ਮੱਝਾਂ ਦੋਸਤੋ, ਜ਼ਿਆਦਾਤਰ ਮੱਝਾਂ ਹੀ ਇਸ ਫਾਰਮ ਤੇ ਜਿਹੜੀਆਂ ਆਉਂਦੀਆਂ ਵਾ। ਅੱਛਾ ਕਾਲੇ ਵੀਰ, ਮੁੱਲ ਇਹਦਾ ਵੀ ਫੋਨ ਤੇ ਹੋਣਾ?
ਹਾਂਜੀ ਹਾਂਜੀ ਭਾਜੀ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਦੇ ਦਾਂਗੇ, ਮਾਨ ਤਾਨ ਕਰਾਂਗੇ ਫੋਨ ਤੇ।
ਠੀਕ ਹੈ, ਦੋਵਾਂ ਮੱਝਾਂ ਦਾ ਮੁੱਲ ਦੋਸਤੋ ਵੀਰ ਕਹਿੰਦਾ ਫੋਨ ਤੇ ਕਰਾਂਗੇ। ਬਾਕੀ ਦੋਸਤੋ ਜਿਹੜਾ ਆਪਣਾ ਮੁੱਲ ਹੋਊਗਾ ਨਾਰਮਲ ਹੋਊਗਾ, ਕੋਈ ਜ਼ਿਆਦਾ ਮੁੱਲ ਨਾ ਵੀਰ ਇਹ ਨਾ ਕੋਈ ਕਵੇ ਕਿ ਮੁੱਲ ਜ਼ਿਆਦਾ ਕਰੂਗਾ ਵੀਰ। ਮੁੱਲ ਦੋਸਤੋ ਜਿਹੋ ਜਿਹੀਆਂ ਮੱਝਾਂ ਉਹੋ ਜਿਹੇ ਹਿਸਾਬ ਨਾਲ ਮੁੱਲ ਦੋਸਤੋ ਹੋ ਜਾਂਦਾ ਦਾ ਪਸ਼ੂ ਦਾ। ਬਾਕੀ ਜਿਹੜਾ ਨੰਬਰ ਹੈ ਵੀਰ ਦਾ ਸਕਰੀਨ ਤੇ ਚੱਲੂਗਾ, ਵੀਰ ਨੂੰ ਦੋਸਤੋ ਫੋਨ ਜ਼ਰੂਰ ਕਰਿਓ, ਕਿਉਂਕਿ ਪਹਿਲੀ ਵੀਡੀਓ ਆਪਾਂ ਇਸ ਫਾਰਮ ਤੋਂ, ਵੀਰ ਦੇ ਫਾਰਮ ਤੋਂ ਅਪਲੋਡ ਕੀਤੀ ਹੈ। ਉਮੀਦ ਕਰਦਾ ਜਿਹੜੇ ਵੇਖਣ ਵਾਲੇ ਦਰਸ਼ਕ ਵੀਰ ਉਹਨਾਂ ਨੂੰ ਵੀਡੀਓ ਦੋਸਤੋ ਇਹ ਪਸੰਦ ਜ਼ਰੂਰ ਆਊਗੀ। ਇਹ ਦੋਸਤੋ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਈ ਆ, ਤਾਜ਼ੇ ਸੂਏ ਪਸ਼ੂ ਨੂੰ ਦੋਸਤੋ ਸੂਏ ਸਵਾਏ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਆਪਣੀ ਤਸੱਲੀ ਕਰ ਸਕਦੇ ਜੇ। ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ ਉਹਨੂੰ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਆਪਣੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕਾਲਾ ਵਪਾਰੀ ਨਾਮ ਵੀਰ ਦਾ। ਵੀਰ ਫੋਨ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਹਾਂਜੀ, 98726 02584।
ਹਾਂਜੀ। ਠੀਕ ਹੈ ਜੀ ਦੋਸਤੋ, ਬਿਲਕੁਲ ਮੇਨ ਪੱਟੀ ਤਰਨਤਾਰਨ ਰੋਡ ਜਿਹੜਾ ਵਾ, ਪਿੰਡ ਲੌਕਾ, ਬਿਲਕੁਲ ਉਹਦੇ ਲਾਗੇ ਗੇਟ ਬਣਿਆ ਸੰਤ ਅਟਾਰੀ ਵਾਲਿਆਂ ਦਾ, ਉਹਦੇ ਬਿਲਕੁਲ ਲਾਗੇ ਜਿਹੜਾ ਵੀਰ ਦਾ ਫਾਰਮ ਆ। ਨੰਬਰ ਚੱਲੂਗਾ ਵੀਰ ਨਾਲ, ਵੀਰ ਨੇ ਫੋਨ ਤੇ ਗੱਲਬਾਤ ਕਰਕੇ ਤੁਸੀਂ ਜਿਹੜੀ ਪਸ਼ੂਆਂ ਦੀ ਖਰੀਦਦਾਰੀ ਕਰ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।